ਪੰਜਾਬ ਸਰਕਾਰ ਵੱਲੋਂ ਪੰਚਾਇਤੀ ਚੋਣਾਂ ਸੰਬੰਧੀ ਲਏ ਗਏ ਅਚਨਚੇਤ ਫੈਸਲੇ ਦਾ ਲੋਕਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ। ਹਲਕਾ ਫਿਲੌਰ ਦੇ ਪਿੰਡ ਬੰਡਾਲਾ ਮੰਝਕੀ ਵਿਖੇ ਵਾਲਮੀਕ ਭਾਈਚਾਰੇ ਵੱਲੋਂ ਭਗਵਾਨ ਸ਼੍ਰੀ ਵਾਲਮੀਕ ਜੀ ਦੇ ਪ੍ਰਕਾਸ਼ ਪੁਰਬ ਦੇ ਨਜ਼ਦੀਕ ਪੰਚਾਇਤੀ ਚੋਣਾਂ ਕਰਵਾਏ ਜਾਣ ਦੇ ਖਿਲਾਫ ਰੋਸ ਪ੍ਰਗਟ ਕਰਦੇ ਹੋਏ ਪੰਜਾਬ ਸਰਕਾਰ ਤੋਂ ਚੋਣਾਂ ਦੀ ਮਿਤੀ ਅੱਗੇ ਪਾਉਣ ਦੀ ਅਪੀਲ ਕੀਤੀ ਗਈ ਹੈ। ਇਸ ਮੌਕੇ ਤੇ ਇਕੱਠ ਨੂੰ ਸੰਬੋਧਨ ਕਰਦੇ ਹੋਏ ਆਗੂ ਸੰਤੋਖ ਸਿੰਘ ਘਾਰੂ, ਸਾਬਕਾ ਜ਼ਿਲ੍ਹਾ ਪ੍ਰੀਸ਼ਦ ਮੈਂਬਰ, ਸਰਬਜੀਤ ਸਿੰਘ ਸਰਪੰਚ, ਰਵਿੰਦਰ ਸਿੰਘ ਸਾਬਕਾ ਸਰਪੰਚ, ਸਾਥੀ ਦਰਸ਼ਨਪਾਲ ਅਤੇ ਹੋਰਨਾਂ ਬੁਲਾਰਿਆਂ ਨੇ ਸਰਕਾਰ ਦੇ ਇਸ ਫੈਸਲੇ ਨੂੰ ਗਲਤ ਕਰਾਰ ਦਿੰਦੇ ਹੋਏ ਇਸ ਦਾ ਵਿਰੋਧ ਕੀਤਾ। ਆਗੂਆਂ ਨੇ ਕਿਹਾ ਕਿ ਭਗਵਾਨ ਵਾਲਮੀਕਿ ਜੀ ਦੇ ਪ੍ਰਕਾਸ਼ ਪੁਰਬ ਨੂੰ ਸਾਡੇ ਭਾਈਚਾਰੇ ਦੇ ਲੋਕ ਸਾਰਾ ਸਾਲ ਉਡੀਕਦੇ ਹਨ, ਪਰ ਸਰਕਾਰ ਵੱਲੋਂ ਪ੍ਰਕਾਸ਼ ਪੁਰਬ ਤੋਂ ਠੀਕ ਪਹਿਲਾਂ ਚੋਣਾਂ ਰੱਖ ਕੇ ਸਾਡੇ ਭਾਈਚਾਰੇ ਨੂੰ ਚੋਣਾਂ ਵਿੱਚ ਹਿੱਸਾ ਲੈਣ ਤੋਂ ਰੋਕ ਦਿੱਤਾ ਗਿਆ ਹੈ, ਕਿਉਂਕਿ ਇਹਨਾਂ ਦਿਨਾਂ ਵਿੱਚ ਪ੍ਰਭਾਤ ਫੇਰੀਆਂ ਕੱਢੀਆਂ ਜਾਂਦੀਆਂ ਹਨ ਅਤੇ ਹੋਰ ਪ੍ਰਬੰਧ ਕੀਤੇ ਜਾਣੇ ਹੁੰਦੇ ਹਨ। ਆਗੂਆਂ ਨੇ ਕਿਹਾ ਕਿ ਇਸ ਸੰਬੰਧੀ ਅਸੀਂ ਇਲਾਕੇ ਦੇ ਲੋਕਾਂ ਨੂੰ ਇਕੱਠੇ ਕਰਕੇ ਪਹਿਲੀ ਅਕਤੂਬਰ ਨੂੰ ਐਸਡੀਐਮ ਫਿਲੌਰ ਨੂੰ ਮੰਗ ਪੱਤਰ ਦੇਵਾਂਗੇ। ਇਸ ਮੌਕੇ ਤੇ ਤੀਰਥ ਮੱਟੂ, ਦੀਪਕ ਨਾਹਰ, ਜਸਵਿੰਦਰ ਸੋਢੀ, ਯਾਦਵਿੰਦਰ ਸਿੰਘ ਤੋਂ ਇਲਾਵਾ ਹੋਰ ਪਿੰਡ ਵਾਸੀ ਹਾਜ਼ਰ ਸਨ।
ਵਾਲਮੀਕ ਸਮਾਜ ਦੇ ਸੰਬੰਧ ਵਿੱਚ ਇਕੱਠੇ ਹੋਏ, ਜਿੱਦਾਂ ਕੱਲ੍ਹ ਰਾਤ ਖਬਰ ਲੱਗੀ ਵੀ ਇਲੈਕਸ਼ਨ ਆ ਗਈ, ਤੇ ਜਿੱਥੇ ਇਲੈਕਸ਼ਨ ਦਾ ਇਸ ਗੱਲ ਦਾ ਚਾਅ ਸੀ ਵੀ ਛੇ ਸੱਤ ਮਹੀਨੇ ਤੋਂ ਜਿਹੜੇ ਲੋਕਾਂ ਦੇ ਨੁਮਾਇੰਦੇ ਸੀ ਉਹ ਅੱਖੋਂ ਪਰੋਖੇ ਕਰਕੇ ਤੇ ਪ੍ਰਸ਼ਾਸਨ ਆਪਣੀ ਮਰਜ਼ੀ ਨਾਲ ਕੰਮ ਚਲਾਉਂਦਾ ਸੀ। ਜਿੱਥੇ ਉਹ ਚਾਅ ਸੀ, ਉੱਥੇ ਬੜੀ ਦੁਖਦਾਈ ਇਹ ਖਬਰ ਵਾ ਕਿ ਜਿਹੜਾ ਸਰਕਾਰ ਨੇ ਕੋਈ ਦਿਨ ਹੀ ਨਹੀਂ ਵਿਚਾਰਿਆ, ਬਿਨਾਂ ਦਿਨ ਵਿਚਾਰਿਆਂ ਉਹਨੇ ਅਨਾਉਂਸ ਕਰ ਦਿੱਤਾ। ਬੜੇ ਲੰਮੇ ਚਿਰ ਤੋਂ ਸਾਡੀ ਵਾਲਮੀਕ ਸਮਾਜ ਦੀ ਤਾਂ ਇਹ ਡਿਮਾਂਡ ਰਹੀ, ਮੰਗ ਰਹੀ ਆ ਕਿ ਵਾਲਮੀਕ ਜੀ ਦੇ ਜਨਮ ਤੇ ਪੱਕੀ ਛੁੱਟੀ ਅਨਾਉਂਸ ਕੀਤੀ ਜਾਵੇ। ਉਹ ਛੁੱਟੀ ਦਾ ਕੀ, ਉਹਨਾਂ ਨੇ ਸਾਡੇ ਸਮਾਜ ਨੂੰ ਸਰਕਾਰ ਨੇ ਉਦੋਂ ਵੱਧ ਚੋਣ ਕਮਿਸ਼ਨ ਨੇ ਸਾਡੇ ਸਮਾਜ ਨੂੰ ਅੱਖੋਂ ਪਰੋਖੇ ਕਰਕੇ ਇਹ ਸਤਾਰਾਂ ਤਰੀਕ ਦੇ ਪੰਦਰਾਂ ਤਰੀਕ ਦੇ ਦਿੱਤੀ, ਜਦੋਂ ਕਿ ਸ੍ਰੀ ਗੁਰੂ ਵਾਲਮੀਕ ਜੀ ਦਾ ਜਨਮ ਦਿਹਾੜਾ ਸਤਾਰਾਂ ਨੂੰ। ਅਸੀਂ ਇਹ ਸਮਝਦੇ ਹਾਂ ਵੀ ਜਿੱਥੇ ਅਸੀਂ ਇਲੈਕਸ਼ਨ 'ਚ ਆਪ ਖੁਦ ਲੜਨੀ ਆ, ਉੱਥੇ ਸਾਡੇ ਸਮਾਜ ਨੇ, ਸਾਡੇ ਬੁਲਾਰਿਆਂ ਨੇ ਇਹ ਵੀ ਗੱਲ ਸਮਝਦੇ ਆ ਵੀ ਵੱਧ ਚੜ੍ਹ ਕੇ ਸਾਡਾ ਹੀ ਸਮਾਜ ਇਸ ਪ੍ਰਕਿਰਿਆ 'ਚ ਭਾਈਵਾਲ ਬਣਦਾ, ਇਸ ਪ੍ਰਕਿਰਿਆ 'ਚ ਸ਼ਾਮਲ ਹੁੰਦਾ। ਇਹ ਸਾਨੂੰ ਅੱਖੋਂ ਪਰੋਖੇ ਕਰਕੇ ਸਾਨੂੰ ਸਮਾਜਿਕ ਤੌਰ ਤੇ ਤੇ ਆਰਥਿਕ ਤੌਰ ਤੇ ਅੱਗੇ ਹੀ ਲਤਾੜਿਆ, ਇਹ ਹੁਣ ਰਾਜਨੀਤਿਕ ਤੌਰ ਤੇ ਵੀ ਵੱਧ ਸਾਨੂੰ ਇਹ ਲਤਾੜਨਗੇ। ਜਦੋਂ ਅਸੀਂ ਪੂਰਾ ਟਾਈਮ ਨਹੀਂ ਦੇ ਪਾਉਣਾ ਤੇ ਅਸੀਂ ਜਿਹੜੀ ਸਰਕਾਰ ਦੀ ਹੇਠਲਾ ਡੰਡਾ ਪੰਚਾਇਤਾਂ ਹੁੰਦੀਆਂ, ਉਹਦੇ ਵਿੱਚ ਸਾਡੀ ਭਾਈਵਾਲੀ ਨਹੀਂ ਬਣਨੀ ਤੇ ਅਸੀਂ ਕਿਹੜਾ ਦਖਲ ਦੇਵਾਂਗੇ? ਜ਼ਿਲ੍ਹਾ ਪਰਿਸ਼ਦ, ਬਲਾਕ ਸੰਮਤੀ ਜਾਂ ਵਿਧਾਨ ਸਭਾ ਜਾਂ ਲੋਕ ਸਭਾ, ਉੱਥੇ ਕਿੱਥੇ ਦੇਵਾਂਗੇ ਦਖਲ ਜਦੋਂ ਸਾਡੇ ਥੱਲੇ ਹੀ ਪੈਰ ਹੈ ਨਹੀਂ? ਇਹ ਸਾਨੂੰ ਬੜਾ ਵੱਡਾ ਘਾਟਾ ਪਊਗਾ ਸਾਡੇ ਸਮਾਜ ਨੂੰ। ਅਸੀਂ ਪੁਰਜੋਰ ਬੇਨਤੀ ਵੀ ਕਰਦੇ ਹਾਂ ਤੇ ਇੱਕ ਅਪੀਲ ਵੀ ਕਰਾਂਗੇ ਵੀ ਇਹ ਸਰਕਾਰ ਨੂੰ ਆਪਣੇ ਫੈਸਲੇ ਨੂੰ ਮੁੜ ਵਿਚਾਰਨਾ ਚਾਹੀਦਾ, ਇਸ ਫੈਸਲੇ ਨੂੰ ਅਗਾਂਹ ਪਿਛਾਂਹ ਕਰਨਾ ਚਾਹੀਦਾ। ਅੱਜ ਅਸੀਂ ਇਸ ਕਰਕੇ ਇਕੱਠੇ ਹੋਏ, ਇਹਦੇ ਸਬੰਧ ਵਿੱਚ ਹੀ ਅਸੀਂ ਚੋਣ ਕਮਿਸ਼ਨ ਨੂੰ, ਸਰਕਾਰਾਂ ਨੂੰ ਆਪਣੇ ਰੋਸ ਵਜੋਂ ਮੰਗ ਪੱਤਰ ਸਾਡੇ ਇਲਾਕੇ 'ਚ ਅਸੀਂ ਐਸਡੀਐਮ ਸਾਹਿਬ ਨੂੰ ਇੱਕ ਤਰੀਕ ਨੂੰ ਦੇਣਾ, ਉਹਦੇ ਲਈ ਅਸੀਂ ਲੰਮੀ ਵੱਡੀ ਤੇ ਨਿੱਗਰ ਤਿਆਰੀ ਕਰਕੇ ਜਾਵਾਂਗੇ। ਇਹ ਸਾਡਾ ਅੱਜ ਦਾ ਫੈਸਲਾ ਸੀ, ਇਸ ਸਬੰਧ ਵਿੱਚ ਅਸੀਂ ਅੱਜ ਮੀਟਿੰਗ ਕੀਤੀ ਸੀ।
ਅੱਜ ਅੱਜ ਬਹੁਤ ਹੀ ਗੰਭੀਰ ਮਸਲਾ ਜਿਹੜਾ ਸਾਡੇ ਸਾਹਮਣੇ ਆਇਆ ਕਿ ਸਾਨੂੰ ਸਰਕਾਰ ਤੇ ਉਮੀਦ ਨਹੀਂ ਸੀ ਕਿ ਇਹ ਜਿਹੜਾ, ਕਿਉਂਕਿ ਭਗਵਾਨ ਵਾਲਮੀਕ ਮਹਾਰਾਜ ਦਾ ਪ੍ਰਗਟ ਦਿਵਸ ਜਿਹੜਾ ਬੜੇ ਧੂਮ-ਧਾਮ ਦੇ ਨਾਲ ਮਨਾਇਆ ਜਾਂਦਾ, ਜਿਹਦੇ ਵਿੱਚ ਸਰਕਾਰਾਂ ਵੀ ਆਪ ਖੁਦ ਬਹੁਤ ਹਿੱਸਾ ਲੈਂਦੀਆਂ, ਪਰ ਸਮਝ ਤੋਂ ਬਾਹਰ ਹੋ ਗਿਆ ਕਿ ਸਤਾਰਾਂ ਸਤਾਰਾਂ ਤਰੀਕ ਦਾ ਪ੍ਰਗਟ ਦਿਵਸ ਆ ਭਗਵਾਨ ਵਾਲਮੀਕ ਮਹਾਰਾਜ ਦਾ ਤੇ ਪੰਦਰਾਂ ਤਰੀਕ ਦੀ ਜਿਹੜੀ ਆ ਪੰਚਾਇਤ ਦੀ ਇਲੈਕਸ਼ਨ ਜਿਹੜੀ ਰੱਖ ਦਿੱਤੀ ਗਈ, ਕਿ ਕਿਹੜੇ ਤਰੀਕੇ ਨਾਲ ਇਹ ਸੋਚ ਕੇ ਰੱਖੀ ਗਈ, ਸਾਡੇ ਸਮਝ ਤੋਂ ਬਾਹਰ ਆ। ਅਸੀਂ ਸਾਰਾ ਵਾਲਮੀਕੀ ਸਮਾਜ ਇਸ ਲਈ ਇਸ ਚੀਜ਼ ਦਾ ਡਟ ਕੇ ਵਿਰੋਧ ਕਰਦੇ ਹਾਂ ਕਿ ਇਹ ਜਿਹੜਾ ਦਿਨ ਆ ਇਹਨੂੰ ਅੱਗੇ ਕੀਤਾ ਜਾਵੇ, ਕਿਉਂਕਿ ਬਾਰਾਂ ਤਰੀਕ ਦਾ ਦੁਸਹਿਰਾ ਆ, ਪੰਦਰਾਂ ਤਰੀਕ ਦੀ ਇਲੈਕਸ਼ਨ, ਸਤਾਰਾਂ ਤਰੀਕ ਦਾ ਪ੍ਰਗਟ ਦਿਵਸ ਆ। ਕਿਉਂਕਿ ਸਾਡੇ ਪਿੰਡ ਦੇ ਵਿੱਚ ਜਿਹੜੀਆਂ ਅਸੀਂ ਸੱਤ ਪ੍ਰਭਾਤ ਫੇਰੀਆਂ ਕਰਦੇ ਹਾਂ, ਸਾਰੇ ਪਿੰਡਾਂ ਦੇ ਵਿੱਚ ਹੀ ਜਿਹੜੀਆਂ ਕੱਢੀਆਂ ਜਾਂਦੀਆਂ, ਤੇ ਉਹ ਸਮਾਜ ਕੀ ਕਰੂਗਾ? ਇੱਕ ਪਾਸੇ ਉਹਨਾਂ ਦੀ ਆਸਥਾ ਆ, ਜਿਹੜਾ ਸਾਲ ਭਰ ਅਸੀਂ ਦੇਖਦੇ ਰਹਿੰਦੇ ਕਿ ਪ੍ਰਗਟ ਦਿਵਸ ਬਹੁਤ ਵਧੀਆ ਤਰੀਕੇ ਨਾਲ ਮਨਾਉਣਾ, ਕਿ ਇਲੈਕਸ਼ਨ ਜਿਹੜੀ ਆ ਇਹ ਵੀ ਇੱਕ ਬਹੁਤ ਜ਼ਰੂਰੀ ਆ, ਪਰ ਅਸੀਂ ਉਹ ਕਿਹੜੇ ਤਰੀਕੇ ਨਾਲ ਕਰਾਂਗੇ? ਅਸੀਂ ਇਲੈਕਸ਼ਨ ਦੇ, ਦੇ ਵਿੱਚ ਹਿੱਸਾ ਲਵਾਂਗੇ ਜਾਂ ਅਸੀਂ ਉਸ ਪਰਮ ਪਿਤਾ ਪਰਮਾਤਮਾ ਦੇ ਪ੍ਰਗਟ ਦਿਵਸ ਦੇ ਵਿੱਚ ਹਿੱਸਾ ਲਵਾਂਗੇ? ਇਸ ਲਈ ਸਰਕਾਰ ਨੂੰ ਬੇਨਤੀ ਆ, ਚੋਣ ਕਮਿਸ਼ਨ ਨੂੰ ਬੇਨਤੀ ਆ ਕਿ ਇਸ ਦੇ ਉੱਤੇ ਮੁੜ ਵਿਚਾਰ ਕੀਤਾ ਜਾਵੇ, ਇਹ ਜਿਹੜੀ ਇਲੈਕਸ਼ਨ ਆ ਇਹਨੂੰ ਅੱਗੇ ਕੀਤਾ ਜਾਵੇ। ਵਾਲਮੀਕ ਸਮਾਜ ਦੇ ਜਿਹੜੇ ਆ ਹਿਰਦੇ ਜਿਹੜੇ ਇਸ ਤੇ ਠੇਸ ਲੱਗੀ ਆ ਉਹ 'ਤੇ ਮਲਮ ਲਾਈ ਜਾਵੇ, ਤਾਂ ਕਿ ਕਿਉਂਕਿ ਅਸੀਂ ਪਿੰਡ ਵਾਸੀ ਜਿਹੜਾ ਸਾਨੂੰ ਇੱਕ ਬਹੁਤ ਵੱਡਾ ਸੀਗਾ ਕਿ ਜਿਹੜੀ ਸਾਡੇ ਐਸਸੀ ਲੇਡੀਜ਼ ਆਉਣ ਵਾਲੀ ਸੀ, ਕਿਉਂਕਿ ਅੱਜ ਜਿੰਨੀਆਂ ਵੀ ਇਲੈਕਸ਼ਨਾਂ ਹੋਈਆਂ ਅੱਜ ਤੱਕ ਐਸਸੀ ਲੇਡੀਜ਼ ਨੂੰ ਹੱਕ ਨਹੀਂ ਮਿਲਿਆ। ਉਹ ਹੱਕ ਸਾਡਾ ਅੱਜ ਵੀ ਮਾਰਿਆ ਗਿਆ ਤੇ ਪਰ ਜੋ ਜੇ ਉਹ ਹੱਕ ਮਾਰਿਆ ਗਿਆ, ਦੂਜਾ ਇਹ ਕਰ ਦਿੱਤਾ ਗਿਆ ਕਿ ਇਲੈਕਸ਼ਨ ਜਿਹੜੀ ਆ ਬਿਲਕੁਲ ਪ੍ਰਗਟ ਦਿਵਸ ਦੇ ਨਾਲ ਆ, ਉਹ ਸਾਨੂੰ ਅਸੀਂ ਉਹਨੂੰ ਕਦੇ ਬਰਦਾਸ਼ਤ ਨਹੀਂ ਕਰ ਸਕਦੇ। ਅਸੀਂ ਬੇਨਤੀ ਕਰਦੇ ਹਾਂ ਬੇਨਤੀ ਕਰਦੇ ਹਾਂ ਤੇ ਉਸ ਤੋਂ ਬਾਅਦ ਜੇ ਨਾ ਹੋਇਆ ਤੇ ਜਿਹੜੀਆਂ ਜਥੇਬੰਦੀਆਂ ਸਾਰੇ ਅਸੀਂ ਰਲ ਕੇ ਕੋਈ ਦਾ ਸਖਤ ਐਕਸ਼ਨ ਬਾਈਕਾਟ ਵੀ ਕਰ ਸਕਦੇ ਹਾਂ। ਹਾਲ ਦੀ ਘੜੀ ਸਾਡੀ ਸਰਕਾਰ ਨੂੰ ਬੇਨਤੀ ਆ ਬਈ ਇਸ ਤੇ ਮੁੜ ਵਿਚਾਰ ਕਰਕੇ ਇਹ ਦਿਨ ਜਿਹੜਾ ਬਦਲਿਆ ਜਾਵੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਅਸੀਂ ਕਰਾਂਗੇ ਕਿ ਜੇ ਇਸ ਤੇ ਵਿਚਾਰ ਕਰ ਲਿਆ ਜਾਵੇ, ਅਸੀਂ ਸਾਰਾ ਸਮਾਜ ਧੰਨਵਾਦੀ ਹੋਵਾਂਗੇ ਪੰਜਾਬ ਸਰਕਾਰ ਦੇ ਚੋਣ ਕਮਿਸ਼ਨ ਦੇ, ਜੇ ਉਹ ਇਸ ਚੀਜ਼ ਤੇ ਵਿਚਾਰ ਕਰ ਲੈਂਦਾ ਤੇ ਸਾਨੂੰ ਇਹ ਪਤਾ ਲੱਗੂਗਾ ਕਿ ਭਗਵਾਨ ਵਾਲਮੀਕ ਮਹਾਰਾਜ ਦੇ ਪ੍ਰਗਟ ਦਿਵਸ ਨੂੰ ਧਿਆਨ ਵਿੱਚ ਰੱਖਿਆ ਗਿਆ। ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕ ਮਹਾਰਾਜ ਕੀ।
ਘਾਰੂ ਸਾਹਿਬ, ਤੁਸੀਂ ਸਾਬਕਾ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਆ, ਤੁਹਾਡੇ ਨਾਲ ਸਰਪੰਚ ਸਾਹਿਬ ਵੀ ਖੜੇ ਆ। ਇਲੈਕਸ਼ਨ ਦਾ ਸਰਕਾਰ ਨੇ ਐਲਾਨ ਤਾਂ ਕਰਵਾ ਦਿੱਤਾ, ਪਰ ਹਜੇ ਤੱਕ ਨਾ ਵੋਟਰ ਲਿਸਟਾਂ ਕੰਪਲੀਟ ਕੀਤੀਆਂ ਗਈਆਂ, ਨਾ ਰੋਟੇਸ਼ਨ ਪਾਲਿਸੀ ਆ ਕਿੱਥੇ ਕਿਹੜੇ ਪਿੰਡ 'ਚ ਕੀ ਹੋਣਾ ਉਹ ਫਾਈਨਲ ਕੀਤੀ ਹੋਈ ਆ। ਕੀ ਲੱਗਦਾ ਵੀ ਇਸ ਵਿੱਚ ਸਾਡੀਆਂ ਇਲੈਕਸ਼ਨ ਕਿੱਦਾਂ ਕੰਪਲੀਟ ਹੋ ਜਾਣਗੀਆਂ?
ਉਹ ਜੀ ਖਾਲਸਾ ਜੀ, ਇਹ ਤੁਹਾਡਾ ਬਹੁਤ ਵਧੀਆ ਸਵਾਲ ਆ ਕਿ ਸਾਰੇ ਜਣੇ ਇਸ ਚੀਜ਼ ਤੇ ਬੜਾ, ਕਿਉਂਕਿ ਹਰ ਇੱਕ ਬੰਦੇ ਨੂੰ ਇਹ ਹੁੰਦਾ ਬਈ ਅਸੀਂ ਇਹਨੂੰ ਪ੍ਰਾਪਤ ਕਰੀਏ। ਤੇ ਮੈਂ ਕੱਲ੍ਹ ਵੀ ਦੇਖ ਰਿਹਾ ਸੀ, ਕੱਲ੍ਹ ਵੀ ਵੀਡੀਓ ਦਫ਼ਤਰ ਜਿਹੜੇ ਆ ਕਾਫੀ ਬੰਦੇ ਜਿਹੜੇ ਆ ਉਹ ਗਏ ਆ, ਪਰ ਉੱਥੋਂ ਉਹਨਾਂ ਦਾ ਉਹ ਜੋ ਇਹਨਾਂ ਐਲਾਨ ਕਰਤਾ ਉੱਥੋਂ ਕਿਸੇ ਨੂੰ ਕੋਈ ਲਿਸਟ ਨਹੀਂ ਹਜੇ ਮਿਲ ਰਹੀ। ਅੱਜ ਅਸੀਂ ਖੁਦ ਵੀ ਵੀਡੀਓ ਦਫ਼ਤਰ ਗਏ ਸੀ ਤੇ ਉੱਥੇ ਜਿਹੜੇ ਭੁਪਿੰਦਰ ਸਿੰਘ ਜੀ ਨਾਲ ਫੋਨ ਤੇ ਗੱਲ ਵੀ ਹੋਈ, ਉਹਨਾਂ ਨੇ ਵੀ ਹਾਲੇ ਇਹ ਕਰ ਦਿੱਤਾ ਜੀ ਅਸੀਂ ਸ਼ਾਮ ਨੂੰ ਦੱਸਾਂਗੇ। ਪਰ ਇਹ ਦੇਖੋ, ਇੱਕ ਪਾਸੇ ਐਲਾਨ ਕਰ ਦਿੱਤਾ ਗਿਆ, ਦਿਨ ਬੜੇ ਥੋੜ੍ਹੇ ਆ, ਪਰ ਪਤਾ ਨਹੀਂ ਲੱਗਦਾ ਸਰਕਾਰ ਦਾ ਇਹ ਕਰ ਕੀ ਰਹੀ ਆ ਬਈ ਇਸ ਇਹ ਇਲੈਕਸ਼ਨ ਨੂੰ ਕੀ ਖੇਲ ਜਿਹਾ ਬਣਾ ਕੇ ਰੱਖ ਦਿੱਤਾ ਕਿ ਜਦ ਕਿ ਪਿੰਡਾਂ ਦੇ ਦੇ ਵਿੱਚ ਪਿੰਡਾਂ ਦੀ ਸਤ੍ਹਾ ਜਿਹੜੀ ਆ ਉਹ ਤਿਆਰ ਕਰਨੀ ਆ ਤੇ ਲੋਕਾਂ ਨੂੰ ਹਜੇ ਤੱਕ ਜਿਹੜੇ ਵੋਟਰ ਆ ਉਹਨਾਂ ਨੂੰ ਇਸ ਚੀਜ਼ ਦਾ ਇਹ ਪਤਾ ਹੀ ਨਹੀਂਗਾ ਬਈ ਸਾਡੇ ਵਾਰਡ ਵਿੱਚ ਕੀ ਕੀ ਆ, ਕਿਹੜਾ ਕਿੱਦਾਂ ਵਾੜਿਆ, ਕਿਹੜਾ ਕਿੱਦਾਂ ਵਾੜਿਆ। ਇਹ ਸਰਕਾਰ ਨੂੰ ਇਹਦਾ ਧਿਆਨ 'ਚ ਰੱਖਣਾ ਚਾਹੀਦਾ ਕਿਉਂਕਿ ਇਹ ਸਮਾਂ ਬੜਾ ਥੋੜ੍ਹਾ ਆ ਤੇ ਜੇ ਇਲੈਕਸ਼ਨ ਅੱਗੇ ਕਰ ਕੀਤੀ ਜਾਵੇ ਤਾਂ ਸਾਰਾ ਜਿਹੜਾ ਆ ਮਸਲਾ ਸੋਲਵ ਹੋ ਸਕਦਾ ਹੈ।
ਜਿਹੜੀ ਸ਼ਿਕਾਇਤ ਤੁਸੀਂ ਦਰਜ ਕਰਵਾਉਣੀ ਹੈ, ਉਹਦਾ ਕੀ ਟਾਈਮਿੰਗ ਹੈ ਅਤੇ ਕਿਹੜੇ ਦਿਨ ਜਾਣਾ ਜੀ?
ਅਸੀਂ ਪਹਿਲੀ ਤਰੀਕ ਦਾ ਪ੍ਰੋਗਰਾਮ ਬਣਾਇਆ, ਅਸੀਂ ਉਹ ਐਸ ਡੀ ਐਮ ਸਾਹਿਬ ਨੂੰ ਜਾ ਕੇ ਮਿਲਾਂਗੇ ਤੇ ਅਸੀਂ ਇਕੱਲੇ ਨਹੀਂ ਮਿਲਾਂਗੇ, ਬਹੁਤ ਵੱਡੇ ਇਕੱਠ ਹੋ ਰਹੇ ਆ ਪਿੰਡਾਂ ਪਿੰਡਾਂ ਵਿੱਚ, ਸ਼ਹਿਰਾਂ ਸ਼ਹਿਰਾਂ ਵਿੱਚ, ਤੇ ਅਸੀਂ ਵੀ ਇੱਥੋਂ ਬਹੁਤ ਸਾਰਾ ਵੱਡਾ ਇਕੱਠ ਕਰਕੇ ਹੋਰ ਪਿੰਡਾਂ ਤੋਂ ਵੀ ਸਾਥੀ ਲੈ ਕੇ ਇਸ ਚੀਜ਼ ਲਈ ਐਸ ਡੀ ਐਮ ਸਾਹਿਬ ਨੂੰ ਮਿਲਾਂਗੇ।
ਸਾਡੇ ਗੁਰੂ ਵਾਲਮੀਕ ਮਹਾਰਾਜ ਜੀ ਦਾ ਜਨਮ ਦਿਹਾੜਾ ਆ ਸਤਾਈ ਸਤਾਰਾਂ ਤਰੀਕ ਦਾ, ਪਰ ਪੰਦਰਾਂ ਤਰੀਕ ਨੂੰ ਬਹੁਤ ਸਾਰੇ ਪਿੰਡਾਂ ਦੇ ਵਿੱਚ ਨਗਰ ਕੀਰਤਨ ਸਜਾਏ ਜਾਣੇ ਆ। ਪਰ ਉਸ ਦੇ ਬਾਵਜੂਦ ਵੀ ਅੱਖੋਂ ਪਰੋਖੇ ਕਰਕੇ ਆਮ ਲੋਕਾਂ ਨੂੰ ਅੱਖੋਂ ਪਰੋਖੇ ਕੀਤਾ ਗਿਆ ਤੇ ਸਤਾਰਾਂ ਤਰੀਕ ਦਾ ਜਿਹੜਾ ਗੁਰਪੁਰਬ ਨੂੰ ਉਹਨੂੰ ਨਾ ਧਿਆਨ ਵਿੱਚ ਰੱਖਦੇ ਹੋਏ ਪੰਦਰਾਂ ਤਰੀਕ ਨੂੰ ਸਾਡੇ ਤੇ ਇਲੈਕਸ਼ਨ ਥੋਪ ਦਿੱਤੀ। ਇਲੈਕਸ਼ਨ ਜਿਹੜੀ ਹੈ ਇਹ ਗਾਂਹ ਵੀ ਹੋ ਸਕਦੀ ਆ। ਅਸੀਂ ਹੁਣ ਵੀ ਸਰਕਾਰ ਨੂੰ ਅਪੀਲ ਕਰਦੇ ਹਾਂ ਔਰ ਚੋਣ ਕਮਿਸ਼ਨ ਨੂੰ ਵੀ ਅਪੀਲ ਕਰਦੇ ਹਾਂ ਕਿ ਜਿਹੜੀ ਗੁਰਪੁਰਬ ਨੂੰ ਮੁੱਖ ਰੱਖਦਿਆਂ ਹੋਇਆਂ ਇਹਨੂੰ ਚੋਣ ਦੀ ਤਰੀਕ ਜਿਹੜੀ ਆ ਅੱਗੇ ਕੀਤੀ ਜਾਵੇ।